ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬਟਾਰੀ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ। ਬਾਕੀ ਪੰਜ ਗਾਵਾਂ ਤੁਹਾਨੂੰ ਅੱਜ ਵਿਖਾਉਣੀਆਂ ਵਾ, ਸਾਰੀਆਂ ਸੂਈਆਂ ਸਵਾਈਆਂ ਵਾ। ਸੂਈਆਂ ਦੀਆਂ ਆਪਣੇ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਨਹੀਂ ਪਹੁੰਚ ਸਕਦਾ ਆਪਣੀ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਪਸ਼ੂ ਦੀ ਤਸੱਲੀ ਆਪਣੀ ਇੱਥੇ ਹੀ ਕਰਕੇ ਖੜਿਆ ਕਰੋ ਜੀ। ਤੇ ਬਾਕੀ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ, ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਜਾਨਵਰ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਬੜੀ ਕਿਰਪਾ ਬਾਬੇ ਪਾਲਾਂ ਦੇ ਭਾਜੀ।
ਚਲੋ ਵਧੀਆ, ਕਿਰਪਾ ਚਾਹੀਦੀ ਜੀ।
ਹਾਂਜੀ,
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਭਾਜੀ ਮੇਰਾ ਅੰਮ੍ਰਿਤਪਾਲ ਸਿੰਘ ਜੀ, ਪਿੰਡ ਬਟਾਲੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਖਿਲਚੀਆਂ ਤੋਂ ਪਹਿਲਾਂ ਦੋ ਕਿਲੋਮੀਟਰ ਦੂਰ ਰਹੀ ਆ, ਚਾਰ ਬਿਆਸ ਸੱਤ ਅੰਮ੍ਰਿਤਸਰ ਪੈਂਤੀ, ਤਰਨਤਾਰਨ ਪੈਂਤੀ ਪੈਂਦਾ ਜੀ, ਖਡੂਰ ਸਾਹਿਬ ਵੀਹ ਪੈਂਦਾ ਜੀ। ਮੇਨ ਰੋਡ ਤੋਂ, ਹਾਈਵੇ ਤੋਂ, ਸਰਕਾਰੀ ਸਕੂਲ ਲਾਗੋਂ, ਕਰਿਆਨੇ ਦੀ ਦੁਕਾਨ ਲਾਗੋਂ, ਦੋ ਨੰਬਰ ਆਪਣੀ ਗਲੀ ਅੰਮ੍ਰਿਤ ਮੇਰਾ ਨਾਮ, ਬਾਪੂ ਦਾ ਨਾਮ ਕਾਬਲ ਸਿੰਘ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਜਲੰਧਰ ਨੂੰ ਨਹੀਂ ਜਾਣਾ ਲੱਗਦਾ ਅੱਜ, ਜਲੰਧਰ ਲੁਧਿਆਣਾ।
ਜਲੰਧਰ ਭਾਜੀ ਪੰਜਾਹ ਹੋਊਗਾ।
ਅੱਛਾ, ਠੀਕ ਹੈ।
ਹਾਂਜੀ ਹਾਂਜੀ। ਹਾਂਜੀ, ਪੰਜ ਆ ਭਾਜੀ।
ਤੇ ਅੱਜ ਪੰਜ ਆ ਫਿਰ, ਪਹਿਲੇ ਇਹ ਤੋਂ ਸ਼ੁਰੂਆਤ ਕਰ ਲਈਏ ਫਿਰ।
ਇਹ ਵੀ ਜੀ ਸਾਹੀਵਾਲ ਕ੍ਰਾਸ, ਦੂਜਾ ਸੂਆ ਵੈੜ, ਦੁੱਧ ਹੋਊਗਾ ਤੇਰਾਂ ਕਿਲੋ, ਬਾਰਾਂ ਕਿਲੋ ਦੀ ਗਰੰਟੀ ਦੇਣੀ ਆ ਵੀ ਭਾਜੀ।
ਅੱਛਾ, ਤਿਆਰ ਜਿਹੜਾ ਮੌਕੇ ਤੇ।
ਮਿਣ ਕੇ ਦਵਾਂਗੇ ਲੀਟਰ ਨਾਲ, ਵੱਛੀ ਮਗਰ ਜੀ ਦੀ।
ਤੋਰੋ ਫਿਰ ਇੱਕ ਵਾਰੀ ਇਹਨੂੰ।
ਹਾਂਜੀ, ਬਾਰਾਂ ਕਿਲੋ ਵੱਡੇ ਵੀ ਜਿਹੜਾ ਲੀਟਰ ਨਾਲ ਮਿਣ ਕੇ ਦਊਂਗਾ, ਕੋਈ ਵੀਰ ਦੋ ਟਾਈਮ ਚੋਲੇ, ਮੇਰੇ ਘਰ ਤਿੰਨ ਟਾਈਮ ਭਾਜੀ ਚੋਲੇ।
ਆਹ ਵੱਛੀ ਜੀ ਇਹਦੇ ਬਾਰਾਂ ਲੀਟਰ ਜਿਹੜਾ ਮੌਕੇ ਤੇ ਤਿਆਰ ਦੱਸਦੇ।
ਲੀਟਰ ਨਾਲ ਮਿਣ ਕੇ ਦਵਾਂਗੇ ਵੱਡੇ ਭਾਜੀ, ਲੀਟਰ ਨਾਲ ਇਹਨੂੰ ਕਹਿ ਦਈਦਾ ਵਾ।
ਠੀਕ ਹੈ।
ਥਣ ਤੁਹਾਨੂੰ ਵਿਖਾ ਲਓ ਭਾਜੀ ਕੀ ਲੱਗਾ, ਗੁਲਾਬੀ ਨੋਕ ਵਾਲਾ ਥਣ ਲੱਗਾ ਵੈੜ ਨੂੰ।
ਆ ਥਣ ਇਹਦੇ ਦੇਖ ਸਕਦੇ ਜੀ ਲਾਗੇ ਤੋਂ ਇੱਕ ਵਾਰੀ, ਗੁਲਾਬੀ ਰੰਗ ਦਾ ਥਣ ਆ, ਲੈ ਜਾਓ। ਬਾਕੀ ਉਸ ਤਰ੍ਹਾਂ ਕੱਦ ਕਾਠ ਵੇਲ ਦੀ ਚੰਗੀ ਆ।
ਵੈੜ ਵਾ ਵੈੜ ਹੱਥ ਭਾਜੀ, ਸਰਕਾਰੀ ਲਾ ਦਿੰਦੇ ਵੱਡੇ ਭਾਜੀ।
ਲਾ ਦੇ ਇੱਕ ਵਾਰੀ ਫੁਲਕਾਰੀ ਵੀ ਚੰਗੀ ਤਰ੍ਹਾਂ ਦਿਖਾ। ਬਾਕੀ ਜੰਮੀ ਪਲੀ ਚੰਗੀ ਆ, ਰਾਜੀ ਆ ਪੂਰੀ,
ਹੋਰ ਵੀ ਲਾ ਲਓ ਭਾਜੀ, ਸਰਕਾਰੀ ਲਾ ਕੇ ਵਿਖਾ ਦਿੰਦਾ ਤੁਹਾਨੂੰ।
ਰਾਜੀ ਆ ਪੂਰੀ।
ਹਾਂਜੀ ਹਾਂਜੀ।
ਉਧਰੋਂ ਵੀ ਉਹੋ ਜਿਹੀ ਆ। ਤੇ ਮੁੱਲ ਫਿਰ ਇਹਦਾ
ਮੁੱਲ ਛੋਟਾ ਹੀ ਆ ਭਾਜੀ।
ਕਿੰਨਾ
ਮੁੱਲ ਤੁਸੀਂ ਦੱਸ ਦਿਓ ਵੱਡੇ ਭਾਜੀ।
ਕਿੰਨਾ ਕਰੀਏ?
ਦੇ ਦਈਏ ਪੰਜਾਹ ਦੀ?
ਕਰ ਦਈਏ ਕਿ ਮਾਨਤਾਨ
ਦੱਸੋ ਕਿੰਨਾ ਕਰਦੀ ਵੱਡੇ ਭਰਾ?
ਪੰਜ ਹਜ਼ਾਰ ਛੱਡ ਦਈਏ।
ਤੇਤੀ ਹਜ਼ਾਰ, ਚੁਤਾਲੀ ਹਜ਼ਾਰ ਦੀ ਵੱਛੀ ਦੇਣੀ ਹਾਂ।
ਹਾਂਜੀ, ਅੱਛਾ, ਚੁਤਾਲੀ ਹਜ਼ਾਰ ਦੀ
ਚੁਤਾਲੀ ਹਜ਼ਾਰ ਦੀ। ਬੱਚਾ ਵਿਖਾ ਲਓ ਹਰਪ੍ਰੀਤ ਭਾਜੀ ਮਗਰ ਕਿੱਡਾ ਚੰਗਾ ਜੇ। ਆ ਵੇਖੋ ਵੱਛੀ ਜੀ, ਠਾਲ ਕੇ ਵਿਖਾਲ ਦਿੰਨੇ ਆ।
ਆ। ਠੀਕ ਹੈ।
ਉਹ ਪਤਾ ਇਹ ਹੋਊਗੀ ਵੀਹਾਂ ਪੰਜੀਆਂ ਦਿਨਾਂ ਦੀ ਹਰਪ੍ਰੀਤ ਭਾਜੀ।
ਆਹ ਮੱਛੀ ਠੀਕ ਹੈ ਜੀ।
ਹਾਂਜੀ, ਵੱਛੀ ਵੇਖੋ ਕਿੱਡੀ ਸੋਹਣੀ ਮਗਰ।
ਤੇ ਬਾਕੀ ਚਲੋ ਹੁਣ ਗਾੜੀ ਸਟਾਲੇ ਚੁੱਲੇ ਚੱਲ ਪੈਣੇ ਆ।
ਹਾਂਜੀ ਹਾਂਜੀ,
ਬਾਕੀ ਮਾਨਤਾਨ ਸਾਰੀਆਂ ਚ ਖੁੱਲੇ ਹੀ ਹੋਣਗੇ।
ਕਰਾਂਗੇ ਕਰਾਂਗੇ ਭਾਜੀ, ਕਰਾਂਗੇ ਹਰਪ੍ਰੀਤ ਭਾਜੀ। ਉਹ ਐ ਹੋ ਜਾ ਯਾਰ, ਡਰਦਾ ਹੀ ਹਾਂ।
ਕੋਈ ਫੋਨ ਲਾਵੇ, ਫੋਨ ਲਾਵੇ ਇੱਕ ਵਾਰੀ ਹਨਾ।
ਹਾਂਜੀ ਹਾਂਜੀ ਭਾਜੀ।
ਤੇ ਇਹਦੇ ਕੋਲ ਦੁੱਧ
ਇਹਦੇ ਘਰ ਵੀ ਭਾਜੀ ਗਿਆਰਾਂ ਕਿਲੋ ਦਾ, ਦਸ ਕਿਲੋ ਦੀ ਗਰੰਟੀ ਤੇ ਘੱਲਣੀ ਆ। ਹਾਂਜੀ, ਥੋੜੀ ਵੱਛੀ ਨਾ ਮਣੀ ਤੱਕ ਗਾਂ ਰੱਖਦੀ, ਇਹ ਨਾ ਕੋਈ ਭੈਣ ਭਰਾ ਕਵੇ।
ਤੋਰੋ ਫਿਰ ਇਹਨਾਂ ਨੂੰ।
ਇੱਧਰ ਵੇਖੋ।
ਨਿੱਗਰ ਆ ਬਹਾਨੇ ਦੀ।
ਹਾਂਜੀ, ਦੁੱਧ ਗਿਆਰਾਂ ਕਿਲੋ ਦਾ, ਦਸ ਕਿਲੋ ਦੀ ਗਰੰਟੀ ਤੇ ਘੱਲੂਗਾ, ਕੋਈ ਭੈਣ ਭੈਣ ਭਰਾ ਧਾਰ ਬਣਾ ਮਾਰੇ, ਭਾਵੇਂ ਤਿੰਨ ਟਾਈਮ ਮੇਰੇ ਘਰ ਚੋ ਕੇ ਲੈ ਜੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਥਣ ਇਹਦੇ ਵੀ ਦੇਖ ਸਕਦੇ ਜੀ ਇੱਕ ਵਾਰੀ ਲਾਗੇ ਤੋਂ।
ਕਾਲੀ ਜਰਸੀ ਹਰਪੀ ਭਾਜੀ।
ਕਾਲੀ ਜਰਸੀ ਆ, ਕ੍ਰੋਸ ਆ।
ਉਹ ਤਾਂ ਉਦਾਂ ਵੀ ਭਾਈ ਡਰਦੀ ਆ। ਥਾਂ ਤੁਹਾਨੂੰ ਖਾ ਦੋ ਇੱਥੋਂ ਲਾਗੂ ਐ ਚਾਰ ਇੱਕੋ ਜਿੱਕੇ।
ਠੀਕ ਹੈ ਜੀ।
ਹਾਂਜੀ ਹਾਂਜੀ, ਫੁਲਕਾਰੀ ਵੀ ਲਾ ਕੇ ਵਿਖਾ ਦੇਣਾ ਇਹਨਾਂ ਕੋਲ, ਭੈਣ ਭਰਾ ਕਵੇ ਲਿੱਸੀ ਹੈ ਜਾਂ ਫਿੱਕੀ ਆ।
ਹਾਂਜੀ, ਲੈ ਜਾਓ।
ਆ ਵੇਖੋ ਵੀਰ ਜੀ,
ਫਿਕਸ ਜੇ ਬਹਾਨੇ ਦੀ ਹੈ। ਤੇ ਮੁੱਲ ਫਿਰ ਇਹਦਾ ਵੀਰ ਜੀ
ਮੁੱਲ ਤੁਸੀਂ ਦੱਸ ਦਿਓ ਭਾਜੀ।
ਕਿੰਨਾ ਕੁ?
ਦੇ ਦੀ ਚਾਲੀ ਦੀ ਵਛੀ?
ਸੈਂਤੀ ਹਜ਼ਾਰ ਦੀ।
ਹਾਂਜੀ, ਹੋਰ ਕਰਦੀ
ਸੈਂਤੀ ਦੀ। ਪੈਂਤੀ ਦੀ।
ਤੇਤੀ ਤੇਤੀ ਹਜ਼ਾਰ ਦੀ ਜੱਸ ਨੂੰ ਵਛੀ ਆਪੇ ਭਾਜੀ ਦੇਣੀ ਜੀ।
ਅੱਛਾ, ਤੇਤੀ ਹਜ਼ਾਰ ਦੀ। ਠੀਕ ਹੈ ਜੀ।
ਹਾਂਜੀ ਵੱਡੇ ਭਾਜੀ, ਤੇਤੀ ਹਜ਼ਾਰ ਦੇ ਮਾਨਤਾਨ ਕਰਾਂਗੇ ਆਪੀ ਭਾਈ।
ਬਾਕੀ ਮਾਨਤਾਨ ਸਾਰੀਆਂ ਚੋਂ ਖੁੱਲੇ ਹੋਣਗੇ।
ਤੁਹਾਨੂੰ ਬਹੁਤ ਚੰਗਾ, ਸਾਰੀ ਬਲੈਕ ਜੇ, ਥੱਲੇ ਭਗਵਾਨ ਜੀ ਡਾਬਿਆ ਮਾੜੇ ਜੇ ਵਛੀ ਦੇ।
ਤੇ ਆ ਜਿਹੜੀ ਜੇ
ਇਹ ਵੀਰ ਜੀ ਤੀਜਾ ਸੂਆ ਆ, ਬੱਚਾ ਡੇਢ ਦਾ ਵੀਰ ਮਿਸਲੇ ਕੋ ਦੋ ਦਾ ਮਿਸਲੇ ਸਾਹਮਣੇ ਵੱਛੀ ਜੀ।
ਆ ਵੱਛੀ ਜੇ ਆ ਕਾਲੇ ਦੋ ਨੰਬਰ ਵਾਲੀ ਆ ਵੱਛਾ ਹੈ, ਬਾਕੀ ਦੋਵੇਂ ਵੱਛੀਆਂ ਹੈ।
ਹਾਂ, ਆ ਦੂਜੇ ਨੰਬਰ ਦਾ ਵੱਛਾ ਜੇ ਕਾਲਾ। ਹਾਂਜੀ ਹਾਂਜੀ
ਥੋੜਾ ਉੱਚਾ ਬੱਚਾ ਆ।
ਹਾਂਜੀ, ਦੋ ਹਜ਼ਾਰ ਵੀ ਭਾਜੀ ਅੱਠ ਕਿਲੋ ਹੋਊਗਾ, ਸੱਤ ਕਿਲੋ ਦੀ ਗਰੰਟੀ ਤੇ ਘੱਲਣੀ ਆ, ਨੌ ਦਸ ਕਿਲੋ ਨੇ ਰੁਪਏ ਭਾਈ ਆਖਣਾ।
ਤੇ ਕਿੰਨਾ ਦੁੱਧ ਇਹਦੇ ਕੋਲ? ਠੀਕ ਹੈ।
ਥਣ ਤੁਹਾਨੂੰ ਵਿਖਾ ਦੋ, ਵੇਖ ਲਓ ਚਾਰੇ ਇੱਕੋ ਜਿੱਕੇ ਕਲਰ ਵਰਗੇ, ਠੰਡੀ ਸੀਲ ਦੀ ਗਰੰਟੀ ਜੀ।
ਇਹ ਆ ਵੀ ਗਾਂ ਥੋੜੀ ਸਾਂਭਣ ਵਾਲੀ ਆ।
ਸਾਂਭਣ ਵਾਲੀ ਆ ਵੀਰ ਜੀ, ਸਟਾਲਾ ਆ ਜਾਣਾ ਦਸ ਕਿਲੋ ਤੋਂ ਹਜ਼ਾਰ ਰੁਪਏ ਭਾਜੀ ਮੰਨਣਾ।
ਤੋਰੋ ਹਾਂ ਫਿਰ।
ਹਾਂਜੀ, ਮੌਸਮ ਗਾੜੀ ਚੰਗਾ ਆ ਗਿਆ ਵਾ।
ਸਾਂਭੀ ਘੱਟ ਆ ਗਾਂ ਥੋੜੀ ਜੀ।
ਬੂਥਾ ਬਾਥਾ ਵਿਖਾ ਲਓ ਭਾਜੀ, ਇਹੋ ਜਿਹੀ ਕੋਈ ਗੱਲ ਬਾਤ ਨਹੀਂ, ਦੰਦ ਥਣਾਂ ਦੀ ਗਰੰਟੀ ਹੋਊਗੀ। ਸੀਲ ਸਾਊ ਪੂਰੀ ਭਾਜੀ। ਆ ਵੇਖੋ, ਐ ਚਵਾ ਪਸਮਾ ਇੱਕ ਨੰਬਰ ਲੱਗਾ ਹੋਊਗਾ ਰੁਪਏ ਭਾਜੀ।
ਠੀਕ ਹੈ ਜੀ, ਲੈ ਜਾਓ।
ਹਾਂਜੀ,
ਅੰਦਰ ਆ ਜਾਣਾ ਇੱਥੇ ਨਾਲੋਂ। ਉੱਥੇ ਆ ਜਾਓ ਪੱਖੇ ਤੇ, ਆ ਜਾਓ ਪੱਖੇ ਥੱਲੇ।
ਤੇ ਇਹਦਾ ਫਿਰ ਮੁੱਲ ਵੀਰ ਜੀ
ਮੁੱਲ ਰੁਪਏ ਭਾਜੀ ਇਹਦਾ ਅਠਾਈ ਹਜ਼ਾਰ ਰੁਪਈਆ।
ਕਿੰਨੇ ਦੀ ਦੇਣੀ ਆ?
ਤੁਸੀਂ ਦੱਸ ਦਿਓ,
ਪੰਜੀ ਦੀ ਦੇਣੀ ਜੀ ਆਪਦਾ।
ਕਰ ਦਈਏ ਮੈਂ ਥੋੜਾ ਬਹੁਤਾ।
ਚੌਵੀ ਦੀ?
ਜੱਸ ਨੂੰ ਤੇਈ ਤੇਈ ਹਜ਼ਾਰ ਦੇ ਦਾਂਗੇ ਰੁਪਏ ਭਾਜੀ।
ਤੇਈ ਦੀ। ਠੀਕ ਠੀਕ ਹੈ ਜੀ।
ਹਾਂਜੀ ਭਾਜੀ, ਇਹਦੀ ਫੁਲਕਾਰੀ ਲਾ ਕੇ ਵਿਖਾ ਦਿਓ ਭਾਜੀ। ਰੰਗ ਰੁੰਗ ਵੇਖੋ ਯਾਰ ਜੀ, ਗੱਡੀ ਸੋਹਣੀ ਯਾਰ ਨਸਲ ਵਾਲੀ ਆ ਗਾਂ। ਸਟਾਲਾ ਟੂਲਾ ਹੋਣਾ, ਦੁੱਧ ਦਸ ਹਜ਼ਾਰ ਰੰਗ ਨੇ ਅਰਮਾਨ ਨਾਲ ਦੇਈ ਜਾਣਾ ਵਾ।
ਠੀਕ ਹੈ। ਠੀਕ ਹੈ ਜੀ।
ਹਾਂਜੀ,
ਤੇ ਹੁਣ ਆ ਜਿਹੜੀ ਜੇ?
ਇਹ ਵੀਰ ਜੀ ਜਰਸੀ ਵੱਛੀ ਜੇ, ਪਹਿਲਾ ਸੂਆ ਵੀ ਭਾਜੀ, ਬੱਚਾ ਨਹੀਂ ਜੀ ਹੈਗਾ। ਦੁੱਧ ਹੋਊਗਾ ਸੱਤ ਕਿਲੋ, ਛੇ ਕਿਲੋ ਦੀ ਗਰੰਟੀ ਦੇਣੀ, ਕੋਈ ਭੈਣ ਭਰਾ ਧਰੋ ਨਾ ਮਾਰੇ ਆਪਣੇ ਘਰ।
ਅੱਛਾ, ਇਹ ਆ ਅਸੀਂ ਤਾਂ ਇਹੀ ਕਵਾਂਗੇ ਆਪਣੀਆਂ ਦੋ ਦੋ ਟਾਈਮ ਚੋ ਕੇ ਖੜੋ।
ਥਾਣ ਵੇਖਣ ਦੀ ਨਹੀਂ ਲੋੜ ਮੈਨੂੰ। ਤਿੰਨ ਟਾਈਮ ਚੋਲੇ ਕੋ ਵੀਰ ਭਾਜੀ, ਭਾਵੇਂ ਪੰਜ ਟਾਈਮ ਚੋਈ ਜਾਵੇ, ਕਹਿ ਨੂੰ ਅੱਠ ਨੌ ਕਿਲੋ ਕਹੀ ਜਾਵਾਂ, ਉਹ ਨਹੀਂ ਵੀ ਭਾਜੀ ਕੰਮ ਕਰਨਾ।
ਹਾਂਜੀ ਹਾਂਜੀ,
ਉਹ ਸੱਤ ਕਿਲੋ ਛੇ ਕਿਲੋ ਦੀ ਗਰੰਟੀ ਤੇ ਘੱਲਣੀ ਆ।
ਤੋਰੋ ਫਿਰ ਇੱਕ ਵਾਰੀ ਇਹਨੂੰ।
ਹਾਂਜੀ, ਵੱਛੀ ਵਿਖਾ ਲਓ ਭਾਜੀ, ਕੀ ਚੀਜ਼ ਆ, ਜਰਸੀ ਵੱਛੀ ਆ। ਸਭ ਤੋਂ ਠੰਡੀ ਧੀਰੀ ਬਹੁਤ ਅਰਬੀ ਭਾਜੀ। ਥਣ ਥਣ ਵਿਖਾਲ ਦੋ ਲਾਗੋਂ ਕਰਾਂ, ਚਾਰ ਇੱਕੋ ਜਿੱਕੇ ਹੋਣਗੇ।
ਠੀਕ ਹੈ ਜੀ।
ਬੋਦੀ ਬਾਦੀ ਫੇਸ ਫਾਸ ਵਿਖਾਲ ਦੋ ਅਬ ਤੇ।
ਤੇ ਮੁੱਲ ਫਿਰ ਵੀਰ ਜੀ ਇਹਦਾ
ਮੁੱਲ ਤੁਸੀਂ ਦੱਸ ਦੋ ਭਾਜੀ,
ਕਰ ਦਿਓ ਆਪ ਹੀ।
ਮੈਂ ਤਾਂ ਨਾ ਪੰਜੀ ਹਜ਼ਾਰ ਕਰ ਲਈ।
ਪੰਜੀ ਤੇ ਜ਼ਿਆਦਾ ਜੇ, ਨਾ ਵੇਚਣ ਵਾਲੀਆਂ ਗੱਲਾਂ ਜੇ।
ਕਿੰਨੇ ਦੀ ਦੇ ਦਈਏ ਤੁਸੀਂ ਦੱਸੋ ਫਿਰ?
ਵੀਹ 'ਚ ਛੱਡੋ, ਕੀ ਛੱਡਦੇ ਜੇ,
ਛਡਾ ਲਓ ਜੋ ਛਡਾਉਣਾ,
ਆਪ ਹੀ ਛੱਡੋ।
ਦੋ ਹਜ਼ਾਰ ਛੱਡ ਦਈਏ,
ਸਤਾਰਾਂ ਹਜ਼ਾਰ ਦੀ।
ਦੇ ਦਾਂਗੇ ਵੱਡੇ ਭਾਈ, ਦੇ ਦਾਂਗੇ।
ਠੀਕ ਹੈ ਜੀ,
ਕੋਈ ਭੈਣ ਭਰਾ ਫੋਨ ਲਾਵੇ, ਮਾਨਤਾਨ ਹੋਰ ਭਾਜੀ ਕਰ ਦਾਂਗੇ, ਗੱਲ ਹੀ ਕੋਈ ਨਹੀਂ।
ਠੀਕ ਹੈ ਜੀ।
ਸਤਾਰਾਂ ਹਜ਼ਾਰ ਚੋਂ ਕਰ ਦਾਂਗੇ ਵੱਛੀ ਦਾ।
ਤੇ ਆਹ ਜਿਹੜੀ ਜੇ?
ਇਹ ਵੀਰ ਜੀ ਗਾਂ ਆਈ ਜੇ ਹੀਟ ਚ, ਅੱਜ ਹੀ ਮੇਰੇ ਕੋਲ ਆਈ ਆ। ਦੁੱਧ ਦੀ ਸੱਤ ਕਿਲੋ, ਹੁਣ ਛੇ ਕਿਲੋ ਕਰਕੇ ਦਊਂਗਾ।
ਅੱਛਾ,
ਟੀਕਾ ਨਹੀਂ ਗਾਂ ਨੂੰ ਕਰਾਇਆ, ਬੋਲੀ ਬਹੁਤ ਜ਼ਿਆਦੀ ਜੀ ਗਾਂ।
ਠੀਕ ਆ,
ਹਾਂਜੀ ਹਾਂਜੀ, ਠੰਡੀ ਸੀਲ ਦੀ ਫੁੱਲ ਗਰੰਟੀ, ਵੱਡੀ ਗਾਂ ਫਾਰਮ ਵਾਲੀ, ਇਹ ਨਹੀਂ ਭਾਜੀ ਛੋਟੀ ਜੀ ਆ।
ਠੀਕ ਆ।
ਹਾਂਜੀ ਹਾਂਜੀ, ਆ ਵੇਖੋ ਥਣ ਥਣ ਚਾਰੇ ਇੱਕੋ ਜਿੱਕੇ ਹੋਣਗੇ, ਕੋਈ ਪੂਰ ਛੱਟਾ ਹੋਵੇ, ਕੋਈ ਥਣ ਘੱਟ ਵੱਧ ਹੋਵੇ, ਦੰਦ ਟੁੱਟਾ ਹੋਵੇ, ਉਹਦੀ ਮੇਰੀ ਗਰੰਟੀ ਹੋਊਗੀ।
ਤੋਰੋ ਹਾਂ ਫਿਰ ਇਹਨਾਂ ਨੂੰ, ਲਿਆ ਫਿਰ ਖੋਲ ਲਓ, ਤੋਰ ਦਈਏ।
ਹਾਂਜੀ, ਬਸ ਮੈਂ ਲਿਆ ਕੇ ਨਵਾਲੀ ਨਵੂਲੀ ਏ, ਅੱਜ ਹੀ ਆਈ ਆ।
ਠੀਕ ਹੈ ਜੀ।
ਹਾਂਜੀ ਹਾਂਜੀ, ਬਹੁਤ ਗਾਂ ਭਾਜੀ ਜਾਤ ਬਰੀਡ ਵਾਲੀ ਆ ਤੇ ਵੱਡੀ ਗਾਂ ਵੇਖੋ। ਤੇ ਜਿਹੜੇ ਭੈਣ ਭਰਾ ਦੀ ਕਮੇਟੀ ਪਾਉਣ ਦੀ ਲੋੜ ਨਹੀਂ ਆ, ਇਹੋ ਹੀ ਕਮੇਟੀ ਆ।
ਬਾਕੀ ਉਸ ਤਰ੍ਹਾਂ ਕੱਦ ਕਾਠ ਬੇਲ ਦੀ ਚੰਗੀ ਆ। ਜੇ ਕਿਤੇ ਗਾਂ ਇਹੋ ਜਿਹੀ ਗਾਂ ਨਿਕਲ ਆਉਂਦੀ ਆ ਤੇ ਚੰਗੀ ਰਕਮ ਦੀ ਤਿਆਰ ਹੁੰਦੀ ਆ।
ਅੱਸੀ ਪਚਾਸੀ ਹਜ਼ਾਰ ਦੀ ਰੁਪਏ ਭਾਜੀ ਗਾਂ ਤਿਆਰ ਕਰਕੇ ਵੇਚ ਲਈਦੀ ਆ। ਵੇਖੋ ਰੇਲ ਗੱਡੀ ਦਾ ਡੱਪਾ ਹੀ ਆ, ਖੁੱਲੀ ਭਾਵੇਂ ਛੱਡ ਦਾਂ ਗਾੜੀਆਂ। ਵੇਖੋ ਇੱਧਰ ਲੰਬਾਈ ਲੰਬੂਈ ਵੇਖੋ।
ਠੀਕ ਹੈ, ਲੈ ਜਾਓ।
ਹਾਂਜੀ, ਆਓ ਤੇ
ਤੇ ਮੁੱਲ ਫਿਰ ਇਹਦਾ ਵੀਰ ਜੀ
ਮੁੱਲ ਰੁਪਏ ਭਾਜੀ ਵੀਹ ਹਜ਼ਾਰ ਦੀ ਦੇ ਦਈਏ,
ਜੋੜਾ ਹੀ ਰਲਾ ਦਈਏ ਸਤਾਰਾਂ ਸਤਾਰਾਂ ਦਾ।
ਕਰ ਦਈਏ ਥੋੜਾ ਬਹੁਤਾ।
ਕਿੰਨੇ ਦੀ?
ਜੇ ਕੋਈ ਵੀਰ ਇਕੱਠੀਆਂ ਲਊਗਾ ਫਿਰ ਤੀਹ ਹਜ਼ਾਰ ਦੀਆਂ ਦੇਵਾਂਗੇ, ਉਹ ਤਾਂ ਸਤਾਰਾਂ ਹਜ਼ਾਰ ਦੀ, ਪੰਦਰਾਂ ਹਜ਼ਾਰ ਦੀ, ਜੋੜਾ ਲਊ ਤੀਹ ਦਾ ਦੇਵਾਂਗੇ।
ਅੱਛਾ ਅੱਛਾ, ਫਿਰ ਪੰਦਰਾਂ ਪੰਦਰਾਂ ਦੇ।
ਹਾਂ, ਪੰਦਰਾਂ ਪੰਦਰਾਂ ਹਜ਼ਾਰ ਦਾ ਕੋਈ ਭੈਣ ਭਰਾ ਇਕੱਠੀਆਂ ਲਊਗਾ, ਇਹ ਕੱਲੀ ਪੰਦਰਾਂ ਦੀ, ਉਹ ਸਤਾਰਾਂ ਦੀ।
ਠੀਕ ਹੈ ਜੀ।
ਹਾਂਜੀ ਵੱਡੇ ਭਾਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਵੀਰ ਜੀ ਮੇਰੀ ਹੱਥ ਜੋੜ ਕੇ ਬੇਨਤੀ ਹੈ, ਸੂਈਆਂ ਸੂਈਆਂ ਆਪਣੀ ਤਸੱਲੀ ਕਰਕੇ ਖੜੋ ਵੱਡੇ ਭਾਜੀ। ਜੋ ਕੋਈ ਇੱਥੇ ਵੇਖ ਕੇ ਖੜੋ ਭੈਣ ਭਰਾ, ਮੁੜ ਕੇ ਨਾ ਲਾਮਾ ਦੋ ਨਾ ਲੈਣਾ।
ਇੱਥੋਂ ਜੋ ਸਹੀ ਗੱਲ ਹੈ, ਨਾ ਲਾਮਾ ਦਓ ਤੇ ਨਾ ਬਾਅਦ ਚੋਂ ਲਓ।
ਹਾਂਜੀ ਭਾਜੀ, ਨਾ ਭਾਜੀ ਆਪਾਂ ਨਾ ਪਿੱਛੇ ਲਾਮਾ ਦਿੰਦੇ, ਆਪਾਂ ਵੇਖ ਕੇ ਲਿਆਉਂਦੇ। ਸਾਡੇ ਘਰ ਭੈਣ ਭਰਾ ਤਸੱਲੀ ਕਰਕੇ ਆਪਣੀ ਖੜੇ, ਤਸੱਲੀ ਕਰਕੇ ਭਾਜੀ ਖੜੇ।
ਹਾਂਜੀ, ਪਹਿਲਾਂ ਹੀ ਤਸੱਲੀ ਕਰਕੇ ਖੜੋ ਹਨਾ, ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖੜੋ ਜੀ।